ਇਹ ਮੁਕੱਦਮਾ ਨੰਬਰ ਨੜਿੰਨਵੇਂ ਸੀਗਾ ਦੋ ਹਜ਼ਾਰ ਚੌਵੀ ਦਾ।
ਹੂੰ।
ਉਹਦੇ ਵਿੱਚ ਇਹ ਬਾਈ ਨੇਮ ਸੀ, ਨਾਮਜ਼ਦ ਨਹੀਂ ਸੀਗਾ, ਬਾਈ ਨੇਮ ਸੀਗਾ।
ਕੀ ਨਾਮ ਹੈ ਜੀ ਇਹਨਾਂ ਮੁਲਜ਼ਮ ਦਾ ਜੀ?
ਲਖਨਨਾਥ।
ਇਹ ਕਿਹੜੇ ਦੋਸ਼ ਹੇਠ ਆ ਜੀ ਇਹ?
ਤਿੰਨ ਸੌ ਛਿਹੱਤਰ।
ਕਿੰਨੇ ਟਾਈਮ ਤੋਂ ਫਰਾਰ ਸੀ ਸਰ ਇਹ?
ਇਹ ਕਰੀਬ ਤਿੰਨ ਚਾਰ ਮਹੀਨੇ ਤੋਂ ਫਰਾਰ ਸੀਗਾ।
ਇਹ ਜਿਹੜੇ ਕੱਲ ਕੋਈ ਹੈਪਨ ਹੋਇਆ ਸਰ, ਇਸ ਮਸਲੇ ਨੂੰ ਲੈ ਕੇ ਹੋਇਆ ਗਾ ਜਿਹੜਾ ਇੱਕ ਪੁਲਿਸ ਪਾਰਟੀ ਦੇ ਵੀ ਅਟੈਕ ਕਰਨ ਦਾ ਯਤਨ ਕੀਤਾ ਗਿਆ ਜੀ?
ਹਾਂ, ਇਹਨੂੰ ਲੈਣ ਗਏ ਸੀਗੇ।
ਹੂੰ।
ਜਦੋਂ ਉੱਥੇ ਗਏ ਆ, ਜਿਹੜਾ ਇਹਨਾਂ ਦਾ ਭਾਈਚਾਰਾ ਸੀ ਜਿਹੜਾ, ਉਹਨਾਂ ਨੇ ਪੁਲਿਸ ਪਾਰਟੀ ਤੇ ਅਟੈਕ ਕਰਕੇ ਛੁਡਾਉਣ ਦੀ ਕੋਸ਼ਿਸ਼ ਕੀਤੀ ਇਹਨੂੰ, ਪਰ ਨਹੀਂ, ਅਸੀਂ ਕਾਬੂ ਕਰਕੇ ਇਹਨੂੰ ਅਰੈਸਟ ਕਰ ਲਿਆ।
ਅਹ ਤੁਹਾਡੇ ਵੱਲੋਂ ਪਰਚਾ ਦਰਜ ਕਰਵਾਇਆ ਗਿਆ ਜੀ ਉਸ ਮਸਲੇ ਤੇ?
ਉਹ ਬਣਦੀ ਕਾਨੂੰਨੀ ਕਾਰਵਾਈ, ਹਾਂ, ਪਰਚਾ ਦਰਜ ਕਰਾਇਆ ਗਿਆ।
ਕੀ ਕਿਸ ਤਰ੍ਹਾਂ ਦਾ ਕੋਈ ਜ਼ਖਮੀ ਤਾਂ ਨਹੀਂ ਹੈਗਾ ਜੀ ਇਸ ਵਕਤ?
ਨਹੀਂ।
ਤੇ ਅੱਜ ਦੀ ਸਰ ਕੀ ਕਾਰਵਾਈ ਰਹੀ ਹੈ ਜੀ ਹਸਪਤਾਲ ਦੀ ਅੱਜ?
ਜੇ ਮੈਡੀਕਲ ਜੋ ਕਾਨੂੰਨ ਦੇ ਅਨੁਸਾਰ ਮੈਡੀਕਲ ਹੁੰਦਾ ਉਹ ਕਰਵਾਇਆ ਗਿਆ। ਉਹ ਕਰਵਾਉਣ ਤੋਂ ਬਾਅਦ ਇਹਨੂੰ ਜੇਲ੍ਹ ਪੇਸ਼ ਕੀਤਾ ਜਾਊਗਾ, ਰਿਮਾਂਡ ਲਿਆ ਜਾਊ, ਉਸ ਤੋਂ ਬਾਅਦ ਜਿਹੜੀ ਅਗਲੀ ਕਾਰਵਾਈ ਕਰਦੀ ਹੈ।
ਇਹ ਇਕੱਲੇ ਹੀ ਆ ਪ- ਪਰਚੇ ਜੀ ਜਾਂ ਹੋਰ ਵੀ ਨਾਲ ਇਹਦੇ ਹੈਗੇ ਜੀ?
ਨਹੀਂ, ਹੋਰ ਹੈ, ਹੋਰ ਹੈਗਾ ਇਹਦਾ।
ਹਾਂਜੀ ਸਰ, ਇਹ ਕੀ ਮਸਲਾ ਹੈ ਜਿਹੜੇ ਅਰੈਸਟ ਕੀਤਾ ਜੀ?
ਅਹ ਦੇਖੋ ਜੀ, ਸਾਡੇ ਭਦੌੜ ਥਾਣਾ ਦੇ ਵਿੱਚ ਇੱਕ ਬਾਰਾਂ ਚੌਵੀ ਨੂੰ ਇਤਲਾਹ ਮਿਲੀ ਸੀ ਵੀ ਜਿਹੜੀ ਕੌਂਸਲ ਨਾਂ ਦੀ ਲੜਕੀ ਹੈ, ਮੇਰੇ ਖਿਆਲ ਇਹ ਸਾਧ ਲੋਕ ਨੇ, ਜੋਗੀ ਲੋਕ, ਉਹਨਾਂ ਦੀ ਸੀਗੀ ਲੜਕੀ, ਤੇ ਉਹਦੇ ਨਾਲ ਤਿੰਨ ਬੰਦੇ ਉਹਦੇ ਘਰੇ ਆ ਕੇ ਰਾਤ ਦੇ ਸਮੇਂ ਜਦੋਂ ਘਰ ਇਕੱਲੀ ਸੀ, ਬੱਚੇ ਸੁੱਤੇ ਸੀ, ਤੇ ਉਹਨਾਂ ਕੋਲ ਆ ਕੇ ਉਹਨਾਂ ਜ਼ਬਰਦਸਤੀ ਕੁੱਟ ਮਾਰ ਕੇ ਰੇਪ ਕਰਿਆ ਸੀ। ਤੇ ਜਿਹਨਾਂ ਰੇਪ ਕਰਨ ਵਾਲੇ ਬੰਦਿਆਂ ਨੂੰ ਵੀ ਉਹ ਜਾਣਦੀ ਸੀ, ਕਿਉਂਕਿ ਉਹਨਾਂ ਦੀ ਬਰਾਦਰੀ ਦੇ ਲੋਕ ਸਨ ਤਿੰਨ ਜਣੇ, ਜਿਨ੍ਹਾਂ ਵਿੱਚੋਂ ਇੱਕ ਜਿਹੜਾ ਮੇਨ ਹੈ ਉਹ ਹੈ ਲਖਨਨਾਥ ਪੁੱਤਰ ਅਹ ਲੌਂਗਾਨਾਥ, ਤੇ ਦੂਜਾ ਇਹਦਾ ਬ੍ਰਦਰ ਹੈ ਅਜੇਨਾਥ ਪੁੱਤਰ ਲੌਂਗਾਨਾਥ, ਤੇ ਤੀਸਰਾ ਇਹਨਾਂ ਚ ਲੜਕਾ ਸੀ ਵਿਸ਼ਾਲ ਪੁੱਤਰ ਗਣੇਸ਼ਾ। ਇਹ ਤਿੰਨਾਂ ਚੋਂ ਦੋ ਜਣੇ ਬਾਹਰ ਖੜ ਕੇ, ਇੱਕ ਨੇ ਰੇਪ ਕਰਿਆ ਵਗੈਰਾ, ਉਹਦੀ ਕੁੱਟਮਾਰ ਵੀ ਕਰੀ। ਉਹ ਲੜਕੀ ਉਹਦੇ ਜਦੋਂ ਉਹਨਾਂ ਨੇ ਘਰ ਵਾਲੇ ਬੁਲਾਏ, ਉਹ ਬੁਲਾ ਕੇ ਉਹਨਾਂ ਨੇ ਹਸਪੀਟਲ ਐਡਮਿਟ ਕਰਾਈ ਸੀ। ਤੇ ਜਦੋਂ ਸਾਡੇ ਕੋਲ ਰੁਕੇ ਤੇ ਆਈ ਤੇ ਇਹਦੀ ਕਾਰਵਾਈ ਕੀਤੀ, ਐਫ ਆਈ ਆਰ ਦਰਜ ਕੀਤੀ ਸੀ। ਤੇ ਇਹ ਕਾਫੀ ਸਮੇਂ ਤੋਂ ਮਤਲਬ ਭ- ਭਗੌੜਾ ਹੋਇਆ ਸੀ ਤੇ ਇਹਦਾ ਟਿਕਾਣਾ ਨਹੀਂ ਸੀ ਪਤਾ ਲੱਗਦਾ, ਕਿਉਂਕਿ ਇਹ ਜੋਗੀ ਲੋਕ ਨੇ, ਇਹ ਕਦੇ ਦੁਨੀਆ ਦੱਖਣ 'ਚ ਪਤਾ ਨਹੀਂ ਇੰਡੀਆ 'ਚ ਕਿੱਥੇ ਕਿੱਥੇ ਮੰਗਣ ਚੱਲ ਜਾਂਦੇ, ਤੇ ਤਾਂ ਇਹਨਾਂ ਨੂੰ ਕੋਈ ਉਹ ਕਹਿੰਦੇ ਵੀ ਨਾਲ ਖਰਚੇ ਦੀ ਲੋੜ ਨਹੀਂ ਹੁੰਦੀ, ਜਿੱਥੋਂ ਰੋਟੀਆਂ ਮਿਲ ਗਈਆਂ ਖਾ ਲਈਆਂ, ਜਾਂ ਇਹਨਾਂ ਦੇ ਕੋਲ ਕਈ ਟਿਕਾਣੇ ਨੇ ਆਲ ਇੰਡੀਆ ਵਾਈਜ਼। ਤੇ ਕਾਫੀ ਮਿਹਨਤ ਦੇ ਬਾਵਜੂਦ ਜਦੋਂ ਕੱਲ ਸਾਡੇ ਕੱਲ ਜਿਹੜੀ ਤਰੀਕ ਆਪਣੀ ਹੈਗੀ ਆ ਪੰਜ ਸੀਗੀ, ਆ ਨਹੀਂ ਚਾਰ, ਚਾਰ ਤਰੀਕ, ਅੱਜ ਪੰਜ ਹੈ, ਚਾਰ ਤਰੀਕ ਨੂੰ ਸ਼ਾਮ ਨੂੰ ਇਤਲਾਹ ਮਿਲੀ ਆ ਸਾਡੇ ਸਬ ਇੰਸਪੈਕਟਰ ਮਲਕੀਤ ਸਿੰਘ ਨੂੰ ਵੀ ਇਹ ਭਾਈ ਰੂਪੇ ਦੇ ਏਰੀਏ ਦੇ ਵਿੱਚ ਦਿਖਾਈ ਦਿੱਤਾ ਗਿਆ।
ਹਾਂਜੀ, ਚਾਰ ਚਾਰ।
ਤੇ ਜਦੋਂ ਉੱਥੇ ਰੇਡ ਕੀਤਾ ਤੇ ਰੇਡ ਕਰਨ ਉਪਰੰਤ ਇਹਨੂੰ ਅਸੀਂ ਕਾਬੂ ਕਰ ਲਿਆ ਤੇ ਇਹ ਅਰੈਸਟ ਕਰ ਲਿਆ। ਇਹਦੇ ਲਈ ਇਹ ਸੀ ਵੀ ਸਾਡਾ ਕਾਫੀ ਦਬਾਅ ਬਣਿਆ ਹੋਇਆ ਸੀ, ਕਿਉਂਕਿ ਰੇਪ ਕੇਸਿਸ ਜਿਹੜੇ ਕ੍ਰਾਈਮ ਅਗੇਂਸਟ ਵੂਮਨ ਹੈ, ਉਹਦੇ ਤੇ ਕਈ ਐਨ ਜੀ ਓ ਸੰਸਥਾ ਬਣੀਆਂ ਹੋਈਆਂ ਨੇ ਤੇ ਜਿਨ੍ਹਾਂ ਦਾ ਪ੍ਰੈਸ਼ਰ ਵੀ ਹੁੰਦਾ, ਤੇ ਵੈਸੇ ਵੀ ਇਹ ਕੰਮ ਦਾ ਜਿਹੜਾ ਜ਼ਿਆਦਾ ਪ੍ਰੈਸ਼ਰ ਹੈ ਵੀ ਮਾੜਾ ਕ੍ਰਾਈਮ ਹੈ ਤੇ ਇਹਨੂੰ ਨਿਪਟਾਰਾ ਜਿਹੜਾ ਜ਼ਿਆਦਾ ਜ਼ਰੂਰੀ ਸੀ। ਪਬਲਿਕ ਦਾ ਵਿਸ਼ਵਾਸ ਤਾਂ ਹੀ ਬਣਦਾ ਹੈ ਜੇ ਅਗਰ ਜਿਹੜਾ ਬੰਦਾ ਕਲਪਰੇਟ ਆ ਬਿਹਾਈਂਡ ਬਾਰ ਹੋਵੇ। ਤਾਂ ਇਹ ਫਿਰ ਕੱਲ ਅਸੀਂ ਅਰੈਸਟ ਕਰ ਲਿਆ ਤੇ ਬੜੀ ਸਫਲਤਾ ਮਿਲੀ ਹੈ ਤੇ ਇਹਨੂੰ ਅੱਜ ਪੇਸ਼ ਕਰਤਾ ਗਿਆ ਤੇ ਪੇਸ਼ ਕਰਨ ਤੇ ਇਹਦਾ ਇੱਕ ਦਿਨ ਦਾ ਰਿਮਾਂਡ ਲਿਆ। ਹਾਂ, ਦੇਖੋ ਜੀ, ਇਹਨਾਂ ਨੇ ਮੈਨੂੰ ਅਹ, ਮੇਰੇ ਨੌਲੇਜ ਚ ਲਿਆਂਦਾ ਹੈ ਸਾਡੇ ਸਬ ਇੰਸਪੈਕਟਰ ਅਹ, ਮਲਕੀਤ ਸਿੰਘ ਨੇ ਵੀ ਜਦੋਂ ਪੁਲਿਸ ਪਾਰਟੀ ਨੇ ਉੱਥੇ ਰੇਡ ਕਰਿਆ ਤਾਂ ਇਹਨਾਂ ਦੇ ਜਿਹੜੇ ਲੋਕ ਆ, ਇਹ ਇਕੱਠੇ ਹੋ ਕੇ ਇਹਨਾਂ ਨੇ ਬੰਦੇ ਨੂੰ ਛਡਾਉਣ ਦੀ ਕੋਸ਼ਿਸ਼ ਕੀਤੀ ਹੈ ਵੀ ਇਹਨੂੰ ਛੁਡਾ ਲਿਆ ਜਾਵੇ ਤੇ ਮਤਲਬ ਕੋਈ ਉਹਨਾਂ ਤੇ ਦਬਾਅ ਬਣਾਇਆ ਜਾਏ। ਬਟ ਇਹ ਸੀ ਵੀ ਸਾਡੇ ਸਬ ਇੰਸਪੈਕਟਰ ਨੇ ਬੜੀ ਸੂਝ-ਬੂਝ ਨਾਲ ਇਹਨੂੰ ਉੱਥੋਂ ਕੱਢ ਲਿਆਂਦਾ ਤੇ ਜਿਹੜਾ ਉਹਨਾਂ ਨੇ ਸਾਡੇ ਕੰਮ 'ਚ ਵਿਘਨ ਪਾਇਆ, ਉਸ ਵਿਘਨ ਦਾ ਅਸੀਂ ਥਾਣਾ ਫੂਲ ਵਿੱਚ ਰਿਪੋਰਟ ਕਰਤੀ ਸੀ। ਉੱਥੇ ਐਫ ਆਈ ਆਰ ਨੰਬਰ ਦਸ ਰਜਿਸਟਰਡ ਹੋਈ ਹੈ।
ਅੱਛਾ, ਜਿਹੜਾ ਜੇ ਇਹ ਮੁਲਜ਼ਮ ਫੜਿਆ ਲਖਨ, ਕੀ ਮਸਲਾ ਕੀ ਹੈ, ਕੀ ਮੰਗ ਕਰਦੇ ਹੋ ਤੁਸੀਂ?
ਤੇ ਮਸਲਾ ਇਹ ਹੈ ਜੀ, ਸਾਡੀ ਉਹ ਜੋਗੀ ਬਰਾਦਰੀ ਆ, ਜੋਗੀ ਬਰਾਦਰੀ ਦੇ ਵਿੱਚ ਇਹਨੇ ਬਾਹਲੀ ਅੱਤ ਚੱਕੀ ਵੀ ਸੀ। ਇਹ ਜੋਗੀ ਬਰਾਦਰੀ ਦੇ ਵਿੱਚ ਭਾਈਚਾਰਿਆਂ ਦੇ ਵਿੱਚ ਇਹ ਇਹਨਾਂ ਨੇ ਦੋ ਤਿੰਨ ਥਾਵੇਂ ਪਹਿਲਾਂ ਵੀ ਕੁੜੀਆਂ ਨਾਲ ਗਲਤ ਕੰਮ ਕੀਤਾ, ਪੈਸੇ ਪੂਸੇ ਦੇ ਕੇ ਪੈਸੇ ਦੇ ਜ਼ੋਰ ਤੇ ਨਿਕਲਦਾ ਰਿਹਾ ਇਹ ਬੰਦਾ। ਫਿਰ ਉਹ ਸਾਡੀ ਕੁੜੀ ਕੱਲੀ ਸੀ, ਭਰਜਾਈ ਮੇਰੀ, ਤੇ ਫਿਰ ਉਹਨੂੰ ਕੱਲੀ ਨੂੰ ਦੇਖ ਕੇ ਇਹ ਤਿੰਨ ਬੰਦੇ ਗੈਂਗ ਬਣਾ ਕੇ, ਲਾਖਨ ਤੇ ਅਜੇ ਵਿਸ਼ਾਲ ਵਰਗੇ, ਇਹ ਗੈਂਗ ਬਣਾ ਕੇ ਨਸ਼ਾ ਪਾਣੀ ਖਾ ਕੇ ਕੁੜੀ ਤੇ ਇਹਨਾਂ ਨੇ ਅਟੈਕ ਕਰਕੇ ਕੁੜੀ ਦੀ ਪਹਿਲਾਂ ਕੁੱਟਮਾਰ ਕੀਤੀ। ਕੁੱਟਮਾਰ ਕਰਕੇ ਇਹਨਾਂ ਨੇ ਲਾਖਨ ਵਰਗਿਆਂ ਨੇ ਰੇਪ ਕੀਤਾ। ਕੋਲ ਦੇ ਗੁਆਂਢੀਆਂ ਨੂੰ ਜਦੋਂ ਛੂਹ ਲੱਗੀ, ਬਿੜਕ ਲੱਗੀ, ਉਹ ਦੋ ਬੰਦੇ ਫਰਾਰ ਹੋ ਗਏ। ਲਾਖਨ ਮੌਕੇ ਤੇ ਫੜ ਲਿਆ, ਜਨਤਾ ਨੇ ਫੜ ਲਿਆ। ਫਿਰ ਜਨਤਾ ਦੇ ਵਿੱਚੋਂ ਭੱਜ ਨੱਠ ਕਰਕੇ ਲੋਕਾਂ ਨੂੰ ਭਰਮਾ ਕੇ ਫਿਰ ਇਹ ਭੱਜ ਗਿਆ। ਤਿੰਨ ਮਹੀਨੇ ਫਰਾਰ ਰਿਹਾ। ਕੱਲ ਫਿਰ ਇਹ ਲਾਖਨ ਫੜਿਆ ਗਿਆ। ਇਹ ਚਾਰ ਸੌ ਵੀਹ ਕਰਦਾ ਜੀ, ਬਾਹਰਲੀਆਂ ਕੰਟਰੀਆਂ 'ਚ ਜਾਂਦਾ ਇਹ, ਜਿਵੇਂ ਜੰਮੂ ਵਗ ਗਿਆ, ਮਹਾਰਾਸ਼ਟਰ, ਐਮਪੀ, ਗੁਜਰਾਤ, ਚੰਡੀਗੜ੍ਹ। ਇਹ ਸਾਧ ਪੁਣਾ ਬਣਦਾ ਹੈ। ਸਾਧ ਬਣ ਕੇ ਲੋਕਾਂ ਨਾਲ ਚਾਰ ਸੌ ਵੀਹਾਂ ਕਰਕੇ ਠੱਗੀਆਂ ਮਾਰ ਕੇ ਪ੍ਰਾਪਰਟੀ ਪੂਰੀ ਦੋ ਤਿੰਨ ਚਾਰ ਕਰੋੜ ਦੀ ਇੱਥੇ ਭਦੌੜ 'ਚ ਇਕੱਠੀ ਕਰੀ ਬੈਠਾ ਹੈ। ਤੇ ਇਹ ਲੋਕਾਂ ਦੀਆਂ ਧੀਆਂ ਭੈਣਾਂ ਨਾਲ, ਮਹੱਲੇ ਦੀਆਂ ਨਾਲ, ਬਾਹਰ ਦੀਆਂ ਨਾਲ ਇਹ ਬਰਾਦਰੀ ਤੌਰ ਤੇ ਬਹੁਤ ਗਲਤ ਕੰਮ ਕਰਦਾ ਹੈ। ਤੇ ਇਹਨਾਂ ਨੂੰ ਸਖਤ ਤੋਂ ਸਖਤ ਇਹ ਜਿਹੜੇ ਦੋਸ਼ੀ ਬੰਦੇ ਗੇ, ਪੂਰੀ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ ਵੀ ਅੱਗੇ ਤੋਂ ਇਹ ਕਿਸੇ ਦੀ ਧੀ ਭੈਣ ਦੇ ਘਰੇ ਨਾ ਜਾਵੇ ਤੇ ਨਾ ਕਿਸੇ ਦੀ ਧੀ ਭੈਣ ਨੂੰ ਮਾੜਾ ਧੱਕੇ। ਇੱਕ ਮੇਰੀ ਬੇਨਤੀ ਇਹ ਆ ਵੀ ਜਿਹੜਾ ਇਹ ਸਾਧ ਦਾ ਰੂਪ ਧਾਰ ਕੇ ਲੋਕਾਂ ਨਾਲ ਚਾਰ ਸੌ ਵੀਹ ਕਰਦਾ ਹੈ, ਠੱਗੀਆਂ ਮਾਰਦਾ ਹੈ, ਇਹਦੇ ਤੇ ਵੀ ਪਾਬੰਦੀ ਪੂਰੇ ਵੱਡੇ ਪੱਧਰ ਦੀ ਲੱਗਣੀ ਚਾਹੀਦੀ ਹੈ।
ਕੀ ਕੱਲ ਇਹਨੂੰ ਫੜਨਗੇ ਪੁਲਿਸ ਪਾਰਟੀ ਤੇ ਇਹਨਾਂ ਨੇ ਹਮਲਾ ਕੀਤਾ?
ਤੇ ਪੁਲਿਸ ਪੁਲਿਸ ਕੱਲ ਜੀ ਸਾਨੂੰ ਸ਼ੂਹ ਲੱਗੀ ਸੀ ਜੀ, ਪੁਲਿਸ ਗਈ ਸੀ ਭਾਈ ਰੂਪੇ ਤੇ ਨਾਲ ਇੱਕ ਨਾਲ ਮੈਂ ਆਪਣਾ ਇੱਕ ਛੋਟਾ ਭਰਾ ਤੇ ਇੱਕ ਭਰਜਾਈ ਵੀ ਘੱਲੀ ਸੀ, ਪਰ ਪੁਲਿਸ ਦੀ ਮੌਜੂਦਗੀ ਦੇ ਵਿੱਚ ਪੁਲਿਸ ਤੇ ਵੀ ਇਹਨਾਂ ਨੇ ਹਾਥਾਪਾਈ ਬਹੁਤ ਕੀਤੀ ਆ ਜੀ ਭਾਈ ਰੂਪੇ ਤੇ। ਜਿਹੜਾ ਮੇਰਾ ਭਰਜਾਈ ਤੇ ਭਾਈ ਗਿਆ ਸੀ, ਉਹਨਾਂ ਦੀ ਵੀ ਵਿੱਚ ਇਹਨਾਂ ਨੇ ਕੁੱਟਮਾਰ ਕੀਤੀ ਆ ਜੀ। ਤੇ ਪੁਲਿਸ ਦੀ ਵੀ ਕੱਲ ਇਹਨਾਂ ਨੇ ਧੱਕੇ ਧੁੱਕੇ ਦਿੱਤੇ ਆ। ਨਾਲ ਇੱਕ ਮੈਡਮ ਸੀ, ਤਿੰਨ ਪੁਲਿਸ ਵਾਲੇ ਸੀ। ਪੁਲਿਸ ਦੇ ਵੀ ਇਹਨਾਂ ਨੇ ਬਹੁਤ, ਇਹਨਾਂ ਦੇ ਮਹੱਲੇ ਦੇ ਬੰਦਿਆਂ ਨੇ ਇਹਨੇ ਹਵਾ ਹੁਵਾ ਕਰਾਈ ਆ ਤੇ ਆਪਣੇ ਆਪ ਨੂੰ ਪੂਰਾ ਭੌ ਦੌੜਦਾ। ਇਹ ਸਾਡੀ ਬਰਾਦਰੀ ਦਾ ਬੰਦਾ ਹੈ ਲਾਖਣਾ, ਇਹ ਪੂਰਾ ਗੈਂਗਸਟਰ ਬਣਿਆ ਵਾ ਜੀ।
ਜਿਹੜਾ ਭਾਈ ਰੂਪੇ ਉੱਥੇ ਵਰਦੀ ਵਰਦੀ ਵੀ ਪਾੜੀ ਹੈ ਪੁਲਿਸ ਨੇ।
ਤੇ ਵਰਦੀ ਵੀ ਵਰਦੀ ਵੁਰਦੀ ਵੀ ਪਾੜੀ ਆ ਜੀ ਇਹਨਾਂ ਨੇ ਪੁਲਿਸ ਵਾਲਿਆਂ ਦੀ ਉੱਥੇ ਭਾਈ ਰੂਪੇ ਦੇ ਵਿੱਚ। ਪੁਲਿਸ ਨਾਲ ਵੀ ਬਹੁਤ ਹਾਥਾਪਾਈ ਕੀਤੀ ਆ ਤੇ ਕੁੱਟਮਾਰ ਵੀ ਕੀਤੀ ਆ ਜੀ ਸਾਡੇ ਬੰਦਿਆਂ ਨੇ।